ਇਹਨਾਂ ਨੇ ਪੰਦਰਾਂ ਕਿਲੋ ਕਿਹਾ, ਪੰਦਰਾਂ ਕਿਲੋ ਮੈਂ ਬੈਗ 'ਚ ਪਾਇਆ, ਪੰਜ ਕਿਲੋ ਮੈਂ ਆ ਛੋਟੇ 'ਚ ਪਾ ਲਿਆ। ਦੇਖਦੇ ਹਾਂ ਵੀ ਅੱਜ ਵੀਹ ਬਾਈ ਕਿਲੋ ਨਿਕਲ ਹੁੰਦਾ ਜਾਂ ਨਹੀਂ, ਹਨਾ। ਸਟਾਫ ਵੀ ਤੰਗ ਆ ਵਿਚਾਰੇ, ਮੰਨ ਲਾ ਬੜਾ ਛੋਟਾ ਏਅਰਪੋਰਟ ਹੋਣ ਕਰਕੇ ਪਾਣੀ ਵਾਲੀ ਟੈਂਕੀ ਆ ਜਿਵੇਂ ਆਪਣੇ ਸਕੂਲਾਂ 'ਚ ਲੱਗੀ ਹੁੰਦੀ ਉਵੇਂ ਏਅਰਪੋਰਟ 'ਤੇ ਲੱਗੀ ਹੈ। ਉਧਰੋਂ ਟਾਈਮ ਬੀਤੀ ਜਾਂਦਾ, ਛੇ ਵੱਜ ਗਏ ਤੇ ਇੱਧਰੋਂ ਦੋ ਨੰਬਰ 'ਤੇ ਕੋਈ ਬੈਗ ਨਹੀਂ ਆਉਂਦਾ। ਹੁਣ ਮਾੜੀ ਚੱਲਣ ਲੱਗੀ ਆ, ਬੈਗ ਬੂਗ ਤਾਂ ਆਉਣਾ ਨਹੀਂ। ਆਹ ਦੇਖ ਲਓ ਮਸਾਂ ਪਹੁੰਚਿਆ ਭਰਾਵਾ, ਮਿੰਨਤਾਂ ਮੁੰਨਤਾਂ ਕੱਢ ਕੇ। ਇੰਡੀਗੋ ਵਾਲੀ ਮੈਡਮ ਵੀ ਕਹਿੰਦੇ ਤੈਨੂੰ ਫੋਨ ਲਾਈ ਜਾਂਦਾ ਸੀ, ਤੂੰ ਚੱਕਦਾ ਨਹੀਂ। ਮੈਂ ਆਖਿਆ ਵੀ ਭੱਜਿਆ ਹੁੰਦਾ ਕਿੱਥੇ ਚੱਕਦਾ। ਦੋ ਬੰਦੇ ਇਹੋ ਜਿਹੇ ਸੀਗੇ ਮੇਰੇ ਨਾਲ, ਇਹਨੂੰ ਮੈਂ ਕਿਹਾ ਵੀ ਤੁਸੀਂ ਤਾਂ ਚੜ੍ਹ ਜਾਓ, ਇਹਨਾਂ ਨੇ ਸਿਕਿਉਰਿਟੀ ਚੈੱਕ ਇਨ ਤਾਂ ਕਰ ਲਈ ਤੇ ਉੱਥੇ ਸਾਹਮਣੇ ਕੁਰਸੀਆਂ ਤੇ ਬਹਿ ਗਏ। ਵੈਸੇ ਗੋਰੇ ਗੋਰੇ ਇੱਥੇ ਦਿਸਣ ਜੇ ਲੱਗ ਗਏ ਤਾਂ ਮਤਲਬ ਕਿ ਦੇਸ਼ ਚੰਗਾ ਹੀ ਹੋਊਗਾ ਹਨਾ, ਜਿਹੜੇ ਹਿਸਾਬ ਨਾਲ।
ਹਾਂਜੀ ਹਾਂ ਹਾਂ ਹਾਂ।
ਗੋਰੇ ਗੋਰੀਆਂ ਨਾਲ ਭਰਿਆ ਹੋਇਆ ਜਹਾਜ਼ ਵਿੱਚ ਚੱਲੇ ਆ ਤਿੰਨ ਨਾਮੁਰਾਦ। ਕੁਲਦੀਪ ਨੇ ਪੈਣ ਸਾਰ ਜਿਹੜਾ ਹੈਗਾ ਪਹਿਲਾਂ ਬੈੱਡ ਤੋੜਦਾ। ਇਹ ਦਿਖਾਈ ਪਹਿਲਾਂ ਇਹਨਾਂ ਦੇ ਬੈੱਡ ਕਿਦਾਂ ਦੇ ਆ। ਹਾਂ ਚੱਕੀ। ਸੋ ਪਹਿਲਾਂ ਉਹ ਵਿਚਾਰਾ ਥੱਲੇ ਨੱਪ ਗਿਆ, ਪਤਾ ਲੱਗਿਆ ਵੀ ਇਹਦੇ ਥੱਲੇ ਪੱਤੀਆਂ ਹੁੰਦੀਆਂ।
ਬੈੱਡ ਵੈਲਡ ਕਰ।
ਅੱਜ ਆਪਾਂ ਬਠਿੰਡੇ ਤੋਂ ਜਾਰਜੀਆ ਜਾਣਾ, ਠੀਕ ਹੈ, ਤੇ ਬਿਲਕੁਲ ਲਗਭਗ ਇਸ ਵਕਤ ਦਾ ਟਾਈਮ ਆ ਜਿਹੜਾ ਬਾਰਾਂ ਵੱਜ ਕੇ ਇੱਕੀ ਮਿੰਟ ਹੋ ਗਏ ਆ। ਦੋ ਪਚਵੰਜਾ ਤੇ ਫਲਾਈਟ ਤੇ ਚਾਲੀ ਪੰਤਾਲੀ ਮਿੰਟ 'ਚ ਦਿੱਲੀ ਪਹੁੰਚ ਜਾਣੀ ਹੈ। ਉਦੋਂ ਬਾਅਦ ਤਿੰਨ ਘੰਟੇ ਦੀ ਫਲਾਈਟ ਆ ਜਿਹੜੀ ਜਾਰਜੀਆ। ਸੋ ਲਗਭਗ ਸਾਡੇ ਪਿੰਡ ਤੋਂ ਜਾਰਜੀਆ ਦਾ ਸਫ਼ਰ ਆ ਜਿਹੜਾ ਸਿਰਫ ਤੇ ਸਿਰਫ ਛੇ ਘੰਟਿਆਂ ਦਾ ਹੈ ਨਾ। ਤੇ ਕੀ ਇਹ ਪੋਸੀਬਲ ਆ ਜਾਂ ਨਹੀਂ, ਇਹ ਆਪਾਂ ਦੇਖਦੇ ਹਾਂ। ਉਹ ਆਪਾਂ ਜਿਹੜਾ ਆਪਦੇ ਜਾਰਜੀਆ ਵਾਲੇ ਦੋਸਤਾਂ ਵਾਸਤੇ ਕੀ ਲੈ ਕੇ ਚੱਲੇ ਆ, ਇੱਕ ਤਾਂ ਲੈ ਕੇ ਗਏ ਦੋ ਕਿਲੋ ਛੋਲੇ ਨੱਥੀ ਦੀ ਦੁਕਾਨ ਤੋਂ, ਠੀਕ ਹੈ, ਤੇ ਘਿਓ ਉਹਨਾਂ ਨੇ ਕਿਹਾ ਸੀ ਦੇਸੀ ਲਿਆ ਦੀ, ਪਰ ਕਿਉਂਕਿ ਮੱਝਾਂ ਮੁੱਝਾਂ ਤੁਹਾਨੂੰ ਪਤਾ ਅੱਜ ਕੱਲ੍ਹ ਘੱਟ ਹੁੰਦੀਆਂ, ਤੇ ਮੈਂ ਕਿਹਾ ਚੱਲ ਦੇਸੀ ਇੱਥੋਂ ਨੈਸਲੇ ਦਾ ਲੈ ਜਾਂਦੇ ਹਾਂ। ਤੀਜਾ ਜਿਹੜਾ ਹੁੰਦਾ ਉਹ ਆਪਾਂ ਲੈ ਗਏ ਹਾਂ ਗਜਰੇਲਾ, ਜਿਹੜਾ ਸਵੇਰੇ ਤੁਹਾਨੂੰ ਦਿਖਾਇਆ ਸੀ ਬੰਦ ਬੰਦ। ਤੇ ਚੌਥਾ ਹੁੰਦਾ ਜਿਹੜਾ ਗੁੜ। ਸੋ ਦੇਖਣ ਨੂੰ ਆਪਣੇ ਨੂੰ ਨੋਰਮਲ ਜਿਹੀਆਂ ਗੱਲਾਂ ਲੱਗਦੀਆਂ ਨਾ ਇਹੋ ਜਿਹੀਆਂ ਚੀਜ਼ਾਂ, ਪਰ ਜਿਹੜੇ ਵਿਦੇਸ਼ਾਂ 'ਚ ਬੈਠੇ ਉਹਨਾਂ ਨੂੰ ਪਤਾ ਵੀ ਇਹ ਚੀਜ਼ਾਂ ਵਾਸਤੇ ਲੋਕ ਤਰਸ ਜਾਂਦੇ ਆ। ਸੋ ਅੱਜ ਬਠਿੰਡਾ ਤੋਂ ਦਿੱਲੀ ਦੇ ਫਲਾਈਟ 'ਤੇ ਬਹੁਤ ਭਰੋਸਾ ਕੀਤਾ ਮੈਂ। ਜੇਕਰ ਇਹ ਫਲਾਈਟ ਨਾ ਆਈ, ਮੰਨ ਲਾ ਮਿਸ ਹੋ ਗਈ, ਤਾਂ ਮੇਰੀ ਜਾਰਜੀਆ ਦੀ ਟਿਕਟ ਵੀ ਚਲੀ ਜਾਣੀ ਆ ਅਤੇ ਲਗਭਗ ਪੱਚੀ ਤੀਹ ਹਜ਼ਾਰ ਰੁਪਏ ਦਾ ਨੁਕਸਾਨ ਹੋ ਜਾਣਾ ਹੈ ਨਾ। ਅਤੇ ਜੇਕਰ ਇਹ ਫਲਾਈਟ ਪਹੁੰਚ ਗਈ ਤਾਂ ਫਿਰ ਮੈਂ ਕਹਿਣਾ ਬੱਲੇ ਬੱਲੇ ਆ। ਫਿਰ ਮੰਨ ਲਾ ਟਾਈਮ ਦੀ ਵੇਸਟ ਬਿਲਕੁਲ ਘੱਟ ਆ। ਮੰਨ ਲਓ ਬਾਰਾਂ ਸਾਢੇ ਬਾਰਾਂ ਵਜੇ ਪਿੰਡੋਂ ਚੱਲੇ, ਦੋ ਪਚਵੰਜਾ ਦੇ ਇੱਥੋਂ ਚੱਲੇ, ਤਿੰਨ ਚਾਰ ਵਜੇ ਪਹੁੰਚ ਗਏ ਦਿੱਲੀ, ਅਤੇ ਤਿੰਨ ਘੰਟੇ ਪਹਿਲਾਂ ਪਹੁੰਚ ਜਾਣਾ, ਸੱਤ ਵਜੇ ਜਹਾਜ਼ ਚੱਲੂਗਾ ਅਤੇ ਰਾਤ ਦੇ ਬਾਰਾਂ ਇੱਕ ਵਜੇ ਪਹੁੰਚ ਜਾਣਾ ਜਾਰਜੀਆ। ਲਗਭਗ ਬਾਰਾਂ ਘੰਟੇ ਪੂਰੇ ਜੇ ਕਵਾਂ ਵਿੱਚ ਸਾਰੀ ਠਹਿਰਾਅ ਵੀ ਲਾ ਦਈਏ, ਨਹੀਂ ਤਾਂ ਪੰਜ ਛੇ ਘੰਟੇ ਦਾ ਰਾਹ ਹੈ ਨਾ। ਸੋ ਕੀ ਕੀ ਲੈ ਕੇ ਗਏ ਆ ਅਤੇ ਕੀ ਕੀ ਚਾਅ ਹੈ ਨਾ ਤੁਹਾਨੂੰ ਦਿਖਾਉਣੇ ਆ ਕੋਟਲੀ ਤੋਂ ਲੈ ਕੇ ਜਾਰਜੀਆ ਦਾ ਸਫ਼ਰ। ਹੁਣ ਚੱਲਦੇ ਹਾਂ ਬਠਿੰਡੇ ਵਾਲੇ ਹਵਾਈ ਅੱਡੇ।
ਸੋ ਬਠਿੰਡਾ ਹਵਾਈ ਅੱਡੇ ਤੇ ਆਪਾਂ ਪਹੁੰਚ ਗਏ, ਆਪਣਾ ਯਾਮੇ ਦੇ ਉੱਤੇ ਆਪਣਾ ਬੈਗ ਟੰਗਿਆ ਹੋਇਆ ਫਿਲਹਾਲ ਦੀ ਘੜੀ, ਤੇ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ। ਚੱਲ ਵੀ ਆ ਗਏ ਬਈ। ਚਲੋ ਲੱਗਦਾ ਵੀ ਹੁਣ ਥੋੜੇ ਮੋਟੇ ਜਿਹੜੇ ਪੈਸੇਂਜਰ ਵੀ ਆ ਰਹੇ ਆ ਭਰਾਵਾ, ਮੈਂ ਆਖਿਆ ਕਿਤੇ ਇਕੱਲਾ ਹੀ ਨਾ ਜਾ ਵੜਾਂ, ਔਖਾ ਕੰਮ ਹੈ। ਸੋ ਕਰਤਾ ਬਠਿੰਡੇ ਵਾਲਿਆਂ ਨੇ ਬਠਿੰਡੇ ਵਾਲਾ ਕੰਮ। ਤੇ ਇਹ ਕਹਿੰਦੇ ਜਦੋਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਕਹਿੰਦੇ ਵੀਰ ਮੇਰਿਆ ਜਿਹੜਾ ਹਜੇ ਤੂੰ ਇੱਥੇ ਹੀ ਬੈਠਾ ਰਹੇ, ਪਰ ਇੱਕ ਗੱਲ ਹੈ ਵੀ ਜਿਹੜਾ ਹੈਗਾ ਪਾਰਕਿੰਗ ਇੰਨੀ ਖੁੱਲ੍ਹੀ ਹੈ ਵੀ ਚਾਹੇ ਤੁਸੀਂ ਸਾਹਮਣੇ ਬਿਲਕੁਲ ਆਪਾਂ ਅੱਗੇ ਏਅਰਪੋਰਟ ਟਰਮੀਨਲ ਦੇ ਸਾਹਮਣੇ ਆਪਦਾ ਯਾਮਾ ਲਾ ਕੇ ਖੜ੍ਹ ਸਕਦੇ ਹੋ, ਇਹ ਤੁਹਾਨੂੰ ਬਠਿੰਡੇ ਵਾਲੇ ਦੇਣਗੇ। ਪਰ ਸਭ ਤੋਂ ਵੱਡੀ ਗੱਲ ਇਹ ਹੋ ਗਈ ਵੀ ਵੀਰ ਮੇਰੇ ਹੁਣ ਮੇਰੇ ਨਾਲ ਧੱਕਾ ਹੋ ਗਿਆ, ਦੋ ਘੰਟੇ ਫਲਾਈਟ ਲੇਟ ਹੋ ਗਈ ਹੈ ਤੇ ਡੇਢ ਘੰਟਾ ਤਾਂ ਹੁਣ ਰੱਬ ਰਾਖਾ ਵੀ ਗਾਂਹ ਚੜ੍ਹਿਆ ਜਾਊ ਤੇ ਨਹੀਂ ਚੜ੍ਹਿਆ ਜਾਣਾ। ਬਾਕੀ ਹਜੇ ਵੀ ਮੈਨੂੰ ਆਸ ਨਹੀਂ ਵੀ ਕਿ ਹਜੇ ਵੀ ਜਹਾਜ਼ ਆਊਗਾ ਤੇ ਨਹੀਂ ਆਉਣਾ। ਦੋ ਬੈਗ ਟੰਗੇ ਆ ਫਿਲਹਾਲ। ਸਭ ਤੋਂ ਪਹਿਲਾਂ ਲੋਕ ਪੁੱਛਦੇ ਰਹਿੰਦੇ ਆ ਵੀ ਕਿੰਨਾ ਕਿਲੋ ਭਾਰ ਅਲਾਊਡ ਆ। ਇਹਨਾਂ ਨੇ ਪੰਦਰਾਂ ਕਿਲੋ ਕਿਹਾ, ਪੰਦਰਾਂ ਕਿਲੋ ਮੈਂ ਬੈਗ 'ਚ ਪਾਇਆ, ਪੰਜ ਕਿਲੋ ਮੈਂ ਆ ਛੋਟੇ 'ਚ ਪਾ ਲਿਆ। ਦੇਖਦੇ ਹਾਂ ਵੀ ਅੱਜ ਵੀਹ ਬਾਈ ਕਿਲੋ ਨਿਕਲ ਦਿੰਦਾ ਜਾਂ ਨਹੀਂ, ਹੈ ਨਾ। ਤੇ ਫਲਾਈਟ ਦਾ ਦੇਖਦੇ ਹਾਂ ਕੀ ਟਾਈਮ। ਇਹ ਆ ਅੰਦਰਲਾ ਹਿੱਸਾ, ਠੀਕ ਆ, ਛੋਟਾ ਜਿਹਾ ਆਪਾਂ ਕਹੀਏ ਇਹ ਅਰਾਈਵਲ ਆ, ਇਹ ਡਿਪਾਰਚਰ ਆ, ਦੂਜਾ ਅਰਾਈਵਲ ਆ ਜਿਹੜਾ ਸਾਹਮਣੇ ਵਾਲਾ। ਪਰ ਇੱਥੇ ਨਾ ਕੋਈ ਚਾਹ ਦੀ ਦੁਕਾਨ ਆ, ਨਾ ਕੋਈ ਪਾਣੀ ਦੀ ਦੁਕਾਨ ਆ। ਪਾਣੀ ਨਾ ਇੱਥੇ ਗਰਮ ਮਿਲਦਾ ਨਾ ਫਿਲਟਰ ਵਾਲਾ, ਸ਼ਾਇਦ ਫਿਲਟਰ ਲੱਗੇ ਹੋਣ ਪਿੱਛੇ, ਮੈਂ ਦਿਖਾਊਂਗਾ। ਪਰ ਅਸੀਂ ਨਹੀਂ, ਸਟਾਫ ਵੀ ਤੰਗ ਆ ਵਿਚਾਰੇ, ਮੰਨ ਲਾ ਬੜਾ ਛੋਟਾ ਏਅਰਪੋਰਟ ਹੋਣ ਕਰਕੇ ਵੀ ਨਾ ਤਾਂ ਕੋਈ ਬੰਦਾ ਖਾ ਪੀ ਸਕਦਾ ਨਾ ਕੁਝ ਹੋਰ ਹੈ। ਸੋ ਦੁਕਾਨਾਂ ਦੁਕੂਨਾਂ ਦੇ ਹਜੇ ਕਹਿੰਦੇ ਵੀ ਠੇਕੇ ਨਿਕਲੇ ਆ, ਮਿਲੂਗਾ ਦੇਖਾਂਗੇ। ਅਤੇ ਆਹ ਪਾਣੀ ਵਾਲਾ ਕੰਮ ਆ, ਤੁਸੀਂ ਦੇਖ ਸਕਦੇ ਹੋ, ਨਾਲ ਇੱਧਰਲੇ ਪਾਸੇ ਬਾਥਰੂਮ ਬਣੇ ਹੋਏ ਆ। ਪਾਣੀ ਵਾਲੀ ਟੈਂਕੀ ਆ, ਜਿਵੇਂ ਆਪਣੇ ਸਕੂਲਾਂ 'ਚ ਲੱਗੀ ਹੁੰਦੀ ਉਵੇਂ ਏਅਰਪੋਰਟ 'ਤੇ ਲੱਗੀ ਆ, ਠੀਕ ਆ। ਜਿਵੇਂ ਤੱਤੇ ਵਾਲਾ ਠੰਡੇ ਵਾਲਾ ਅੱਡ ਹੁੰਦਾ ਨਾ ਏਅਰਪੋਰਟਾਂ 'ਤੇ, ਸਫਾਈ ਦਾ ਵੀ ਥੋੜ੍ਹਾ ਮੋਟਾ ਆਪਾਂ ਕਹੀਏ ਘੱਟ ਹੀ ਹਾਲ ਹੈ, ਬਾਹਲਾ ਚੰਗਾ ਨਹੀਂ ਕਹਿ ਸਕਦੇ, ਬਾਹਲਾ ਮਾੜਾ ਨਹੀਂ ਕਹਿ ਸਕਦੇ। ਚਾਰ ਵੱਜ ਕੇ ਦਸ ਮਿੰਟ ਹੋ ਗਏ ਯਾਰ ਅਤੇ ਸਾਢੇ ਸੱਤ ਫਲਾਈਟ ਆ ਅਤੇ ਹਜੇ ਬਠਿੰਡਾ ਹੀ ਹੈ, ਉਹੀ ਥਾਂ ਉਹੀ ਸਿਕਿਉਰਿਟੀ ਚੈੱਕ ਕਰਨਾ ਤੇ ਉਵੇਂ ਗੇਟਾਂ ਕੰਨੀ ਦੇਖੀ ਜਾਂਦੇ ਆ। ਹੁਣ ਤਾਂ ਫਲਾਈਟ ਦੀ ਜਿੰਨੀ ਐਕਸਾਈਟਮੈਂਟ ਸੀ ਨਾ ਸਾਰੀ ਨਿਕਲ ਗਈ ਆ। ਮੈਂ ਬਾਕੀ ਚੋਟੀਆਂ ਵਾਲਾ ਚਲਾਉਂਦਾ ਬੱਸ ਕਹਿੰਦੇ ਇੱਥੇ ਬਾਈ, ਇਧਰੋਂ ਸਵਾਰੀਆਂ ਹੁਣ ਚੜ੍ਹਾ ਲਈਆਂ ਆਪਾਂ, ਇੰਜਨ ਤੇ ਬਹਿ ਗਏ। ਹਾਲ ਅੰਦਰ ਚੱਲੇ ਆ। ਉਹ ਤੇ ਜਾਣਾ ਯਾਰ ਜਿਹੜਾ ਸਾਹਮਣੇ ਖੜਾ ਤੇ ਦੂਰ ਆ, ਉਹ ਦੂਰ ਆ। ਚਲੋ ਮੈਂ ਤਾਂ ਜਹਾਜ਼ ਦੇ ਕਰਕੇ ਲੇਟ ਹੋ ਗਿਆ ਤੇ ਮੇਰੇ ਨਾਲ ਦੇ ਜਿਹੜੇ ਬੰਦੇ ਆ ਦੋ ਖਾਸ ਕਰਕੇ ਉਹਨਾਂ ਚੋਂ ਤਾਂ ਪਤੰਦਰ ਤੁਰੇ ਹੀ ਨਹੀਂ ਗਏ ਤੇ ਹਜੇ ਤੱਕ ਉਹ ਪਹੁੰਚੇ ਨਹੀਂ। ਮੈਨੂੰ ਲੱਗਦਾ ਮੈਂ ਉਹਨਾਂ ਤੋਂ ਪਹਿਲਾਂ ਪਹੁੰਚ ਜਾਣਾ।
ਅੱਗੇ ਦਿੱਲੀ ਲਾਤਾ ਇਹਨੇ। ਸੋ ਫਿਲਹਾਲ ਆਪਾਂ ਲੈਂਡ ਕਰ ਚੁੱਕੇ ਹਾਂ। ਸੋ ਫਿਲਹਾਲ ਪੰਜ ਵੱਜ ਕੇ ਚਾਲੀ ਮਿੰਟ ਹੋ ਗਏ ਆ ਤੇ ਆਪਣੀ ਫਲਾਈਟ ਆ ਸਾਢੇ ਸੱਤ ਵਜੇ ਤੇ ਜਹਾਜ਼ ਆ। ਮੈਂ ਆਸ ਕਰਦਾ ਕਿ ਸਾਨੂੰ ਬੱਸ ਨਾ ਕਰਨੀ ਪਵੇ, ਸਿੱਧਾ ਲੱਗੇ ਤਾਂ ਜ਼ਿਆਦਾ ਵਧੀਆ, ਪਰ ਫਿਲਹਾਲ ਮੈਨੂੰ ਲੱਗਦਾ ਇਹ ਦੂਰ ਹੀ ਜਾਊਗਾ ਯਾਰ। ਸੋ ਜੇ ਉਧਰ ਜਿਵੇਂ ਉਹ ਜਹਾਜ਼ 'ਤੇ ਲੱਗਿਆ ਉਵੇਂ ਚੱਲਦਾ ਫਿਰ ਸੌਖਾ ਸੀ ਕੰਮ, ਪਰ ਫਿਲਹਾਲ ਜਾਨ ਤੇ ਬਣੀ ਹੋਈ ਹੈ ਕਿਉਂਕਿ ਕੈਬਿਨ ਬੈਣ ਅੰਦਰ ਹੈ।
ਬਾਤ ਵੀ ਸੁਣੀ ਆ ਮੈਂ।
ਹੋਰ ਯਾਰ ਮੇਰਾ ਭੈਣਾ ਜਹਾਜ਼ ਹੈ
ਤੇਰੀ ਆਵਾਜ਼ ਸੁਣੀ ਆ ਮੈਂ, ਸ਼ਕਲ ਨਹੀਂ ਤੇਰੀ ਆਵਾਜ਼ ਸੁਣੀ। ਬਣਾਈ ਸੀ ਤੁਸੀਂ ਕਹਿੰਦੇ ਵੀ ਤੇ ਬਣਾਈ ਸੀ ਬਠਿੰਡਾ।
ਹੈਂ, ਇਹਦੀ ਪਹਿਲਾਂ ਹੀ ਬਣਾਈ, ਅੱਜ ਵੀ ਬਣਾਉਣੀ ਪੈਣੀ ਆ। ਪਤੰਦਰਾਂ ਨੇ ਬੈਗ ਨਹੀਂ ਦਿੱਤਾ।
ਵੇਖਿਆ ਮੈਂ।
ਉਹ ਗੱਲ ਹੋ ਗਈ, ਕਹਿੰਦਾ ਮੁੱਲਾਂ ਨੇ, ਇਹ ਤਾਂ ਉਹ ਗੱਲ ਹੋ ਗਈ ਜੀ, ਮੁੱਲਾਂ ਨੇ ਰੋਜੇ ਰੱਖੇ ਤੈਨੂੰ ਵੱਡਿਆ ਏ। ਉਧਰੋਂ ਫਲਾਈਟ ਦਾ ਟਾਈਮ ਹੋਈ ਜਾਂਦਾ ਤੇ ਇਧਰੋਂ ਬੀਬੀ ਨੇ ਰੌਲਾ ਪਾਇਆ ਮੇਰੇ ਦੋ ਬੈਗ ਦੇ ਕੇ ਜਾਓ, ਤੇ ਉਹਦੇ ਕੱਢਣ ਦੇ ਤਰੀਕੇ ਦੇ ਵਿੱਚ ਆਹ ਬੀਬੀ ਮਤਲਬ ਦੰਦ ਕੱਢਦੀ ਹੁੰਦੀ ਆ ਤੇ ਮੇਰੇ ਮੂੰਹ ਦਾ ਫਿਊਜ਼ ਉੱਡੇ ਜਾਂਦੇ ਆ। ਕਾਰਨ ਆ ਕਿਉਂਕਿ ਇਹਨੂੰ ਬੈਗ ਮਿਲ ਗਿਆ ਤੇ ਮੇਰੇ ਵਾਲੇ ਬੈਗ ਉਹ ਉਹ ਜਿਹੜਾ ਸੀਗਾ ਉਹਦੇ 'ਚ। ਸੋ ਫਾਈਨਲੀ ਪਹੁੰਚ ਗਏ ਆ ਆ ਟਰਮੀਨਲ ਇੱਕ ਦੋ ਤਿੰਨ, ਸਿੱਧਾ ਸਿੱਧਾ ਜਾਣਾ ਪੈਣਾ ਤੇ ਬਾਕੀਆਂ ਦੇ ਪਿੱਛੇ, ਮੈਂ ਸਾਰਿਆਂ ਨਾਲੋਂ ਅੱਗੇ। ਤੇ ਛੇ ਵਜੇ ਚ ਪੰਜ ਮਿੰਟ ਰਹਿ ਗਏ ਤੇ ਸੱਤ ਵਜੇ ਤਾਂ ਬੋਰਡਿੰਗ ਵੀ ਬੰਦ ਹੋ ਜਾਂਦੀ ਆ, ਗੇਟ ਬੰਦ ਹੋ ਜਾਂਦੇ ਆ। ਲਗਭਗ ਅੱਧੇ ਘੰਟੇ 'ਚ ਜੇ ਬੈਗ ਬੂਗ ਮਿਲ ਗਿਆ ਤਾਂ ਚੱਲ ਜੂ ਕੰਮ, ਤੇ ਅੱਧੇ ਘੰਟੇ 'ਚ ਪਹੁੰਚਣਾ ਵੀ ਹੈ। ਪੰਗਾ ਹੀ ਲੈ ਲਿਆ ਵੈਸੇ ਮੈਂ ਦੱਸਾਂ, ਬਠਿੰਡੇ ਤੋਂ ਦਿੱਲੀ ਵਾਲੀ ਫਲਾਈਟ 'ਤੇ ਥੋੜ੍ਹਾ ਜ਼ਿਆਦਾ ਭਰੋਸਾ ਕਰ ਗਿਆ। ਸੋ ਅੰਦਰ ਦਾ ਬੈਠ ਹੋ ਗਿਆ, ਡੋਮੈਸਟਿਕ ਟਰਾਂਸਫਰ ਅੰਤਰਰਾਜੀ ਨਹੀਂ ਕਰ ਰਹੇ ਨਾ, ਆਪਾਂ ਜਾਣੇ ਆ ਇੰਟਰਨੈਸ਼ਨਲ ਟਰਾਂਸਫਰ ਡੈਸਕ। ਉਧਰੋਂ ਟਾਈਮ ਬੀਤੀ ਜਾਂਦਾ, ਛੇ ਵੱਜ ਗਏ ਤੇ ਇੱਧਰੋਂ ਦੋ ਨੰਬਰ 'ਤੇ ਕੋਈ ਬੈਗ ਨਹੀਂ ਆਉਂਦਾ। ਹੁਣ ਮਾੜੀ ਚੱਲਣ ਲੱਗੀ ਆ, ਬੈਗ ਬੂਗ ਤਾਂ ਆਉਣਾ ਨਹੀਂ ਫਿਲਹਾਲ। ਸਾਰੇ ਦੇ ਮੂਡ ਆ ਫਿਲਹਾਲ ਤੇ ਮੇਰਾ ਖਾਸ ਕਰਕੇ ਮਤਲਬ ਕਿ ਪਹਿਲਾਂ ਹੀ ਲੇਟ ਸੀਗੇ, ਇੱਕ ਬੈਗ ਵਾਲੇ ਪਾਸੇ ਹੋਰ ਲੇਟ ਹੋ ਜਾਂਗੇ। ਸੋ ਦੇਖਦੇ ਹਾਂ ਯਾਰ, ਪਰ ਇੰਨਾ ਸ਼ੁਕਰ ਆ ਵੀ ਟਰਮੀਨਲ ਤਿੰਨ ਦੇ ਅੰਦਰ ਹੈ ਤੇ ਲਗਭਗ ਮੇਰੀ ਫਲਾਈਟ ਦੇ ਵਿੱਚ ਇੱਕ ਘੰਟਾ ਬਾਕੀ ਹੈ ਸਰ। ਇਕੱਲਾ ਮੈਂ ਨਹੀਂ ਦੁਖੀ, ਸਾਰੇ ਦੁਖੀ ਆ, ਕਿਉਂਕਿ ਆਪਾਂ ਲਗਭਗ ਦਸ ਮਿੰਟ ਹੋ ਗਏ ਘੁੰਮੀ ਜਾਂਦੇ ਨੂੰ ਤੇ ਬੈਗ ਕੋਈ ਨਹੀਂ ਆਇਆ। ਛੇ ਪੰਜ ਤਾਂ ਹੋ ਹੀ ਗਿਆ ਨਾ, ਛੇ ਛੇ ਮਤਲਬ ਮੈਨੂੰ ਸੱਤ ਅੱਠ ਮਿੰਟ ਤਾਂ ਮੈਨੂੰ ਦਿਖਾਈ ਨੂੰ ਹੋ ਗਏ। ਤੇ ਤੁਸੀਂ ਇਹ ਦੇਖ ਲਓ ਵੀ ਹਜੇ ਤੱਕ ਬੈਗ ਨਹੀਂ। ਇਹ ਹਾਲ ਹੈ ਏਅਰ ਇੰਡੀਆ ਦਾ ਕੰਮ ਦਾ। ਵਾਕਈ ਬਈ ਸਰਕਾਰੀ ਕੰਮਾਂ ਦਾ ਰੱਬ ਹੀ ਰਾਖਾ ਹੁੰਦਾ। ਤੇ ਅਜੇ ਤੱਕ ਕਈਆਂ ਦੇ ਹੋ ਸਕਦਾ ਅੱਜ ਪਹਿਲਾਂ ਦੋ ਘੰਟੇ ਜਹਾਜ਼ ਲੇਟ ਹੈ, ਉਦੋਂ ਬਾਅਦ ਅੱਧਾ ਅੱਧਾ ਘੰਟਾ ਬੈਗ ਨਹੀਂ ਆਉਂਦੇ, ਤੇ ਇਹਨਾਂ ਤੇ ਭਰੋਸਾ ਕਰਨਾ ਮਤਲਬ ਮੈਨੂੰ ਲੱਗਦਾ ਵੀ ਖਤਰੇ ਤੋਂ ਖਾਲੀ ਨਹੀਂ ਗਾ। ਆਹ ਦੇਖ ਲਓ, ਮਸਾਂ ਪਹੁੰਚਿਆ ਭਰਾਵਾ ਮਿੰਨਤਾਂ ਮੁੰਨਤਾਂ ਕੱਢ ਕੇ, ਇਕੱਤੀ ਏ ਸੀਟ, ਦਸ ਨੰਬਰ ਗੇਟ ਤੇ। ਤੁਹਾਨੂੰ ਦਿਖਾਉਣਾ ਵੀ ਕਿੰਨੇ ਵਜੇ ਦੀ ਫਲਾਈਟ ਆ। ਸਾਢੇ ਛੇ ਵਜੇ ਬੋਰਡਿੰਗ ਟਾਈਮ ਸੀਗਾ, ਠੀਕ ਆ, ਤੇ ਲਗਭਗ ਹੁਣ ਮੈਂ ਦੱਸਾਂ ਜੇ ਮੈਂ ਘੜੀ ਤੇ ਮਾਰਾਂ ਤਾਂ ਸੱਤ ਵੱਜ ਗਏ, ਠੀਕ ਆ, ਤੇ ਤੇ ਹਜੇ ਆਪਣਾ ਦਸ ਨੰਬਰ ਗੇਟ ਤੇ ਹਜੇ ਤੇਰਾਂ ਮਿੰਟ ਹੋਰ ਲੱਗਣੇ ਆ। ਆਹ ਦੇਖੋ ਗੇਟ ਨੰਬਰ ਦਸ ਹੈ ਤੇ ਤੇਰਾਂ ਮਿੰਟ ਤੁਰ ਕੇ ਜਾਣ ਦਾ ਰਾਹ। ਸੋ ਫਿਲਹਾਲ ਚੱਲਦੇ ਹਾਂ ਆਪਾਂ ਅੱਗੇ ਨੂੰ।
ਇੰਡੀਗੋ ਵਾਲਿਆਂ ਨੇ ਫੋਨ ਮਾਰ ਲਿਆ, ਕਹਿੰਦੇ ਛੇਤੀ ਆ ਜਾਓ ਬਾਈ, ਇੱਧਰ ਮੁੜ ਕੇ ਨਹੀਂ ਫਲਾਈਟ ਲੈਣੀ ਭਰਾਵਾ। ਆਹ ਦੇਖ ਲਓ ਹੁਣ ਇੰਡੀਗੋ ਵਾਲਿਆਂ ਕੋਲੇ ਆ ਗਏ। ਸੋ ਬੋਰਡਿੰਗ ਆਪਣੀ ਹੋ ਗਈ ਹੈ ਤੇ ਇੰਡੀਗੋ ਵਾਲੇ ਮੈਡਮ ਵੀ ਕਹਿੰਦੇ ਤੈਨੂੰ ਫੋਨ ਲਾਈ ਜਾਂਦੇ ਸੀ, ਤੂੰ ਚੱਕਦਾ ਨਹੀਂ। ਮੈਂ ਆਖਿਆ ਵੀ ਭੱਜਿਆ ਦਾ ਕਿੱਥੇ ਚੱਕਦਾ। ਸੋ ਦੇਖਦੇ ਹਾਂ ਹੁਣ ਜਹਾਜ਼ ਤੇ ਚੜ੍ਹਨਾ ਚਾਹੀਦਾ ਵੈਸੇ, ਫਿਲਹਾਲ ਆਪਾਂ ਥੱਲੇ ਥੱਲੇ ਵੜ ਗਏ ਹਾਂ। ਸੋ ਸਾਹਮਣੇ ਜਹਾਜ਼ ਹੈ ਇੰਡੀਗੋ ਦਾ ਤੇ ਆਪਾਂ ਚੜ੍ਹਨ ਨੂੰ ਤਿਆਰ ਹਾਂ, ਇਕੱਲੀ ਮੇਰੀ ਵੇਟ ਆ ਵਿਚਾਰੇ ਦੀ। ਸੋ ਭਰਾ ਮੇਰਿਓ, ਉਹ ਮਾਰਲ ਇਹੀ ਆ ਅੰਤ ਤੇ ਵੀ ਬਾਈ ਕਦੇ ਵੀ ਏਅਰ ਇੰਡੀਆ ਦੀ ਫਲਾਈਟ ਤੇ ਭਰੋਸਾ ਨਾ ਕਰੋ, ਖਾਸ ਕਰਕੇ ਬਠਿੰਡੇ ਵਾਲੀ ਤੇ। ਸੋ ਅੰਤ ਤੇ ਭਰਾਵੋ ਬਈ ਗਏ, ਸ਼ੁਕਰ ਹੈ। ਤੇ ਆ ਦੋ ਬੰਦੇ ਇਹੋ ਜਿਹੇ ਸੀਗੇ ਮੇਰੇ ਨਾਲ, ਇਹਨੂੰ ਮੈਂ ਕਿਹਾ ਵੀ ਤੁਸੀਂ ਤਾਂ ਚੜ੍ਹ ਜਾਓ, ਇਹਨਾਂ ਨੇ ਸਿਕਿਉਰਿਟੀ ਚੈੱਕ ਇਨ ਤਾਂ ਕਰ ਲਈ ਤੇ ਉੱਥੇ ਸਾਹਮਣੇ ਕੁਰਸੀਆਂ ਤੇ ਬਹਿ ਗਏ, ਕਹਿੰਦੇ ਨਾਲ ਹੀ ਲੈ ਕੇ ਜਾਵਾਂਗੇ। ਕੈਸੇ ਹੋ ਰਾਜ? ਹੈਲੋ ਕੁਮਾਰ, ਕੈਸੇ ਹੋ? ਕਹਾਂ ਚਲੇ ਹੋ? ਵੈਸੇ ਗੋਰੇ ਗੋਰੇ ਇੱਥੇ ਦਿਸਣ ਜੇ ਲੱਗ ਗਏ ਤਾਂ ਮਤਲਬ ਕਿ ਦੇਸ਼ ਚੰਗਾ ਹੀ ਹੋਊਗਾ ਹਨਾ, ਜਿਹੜੇ ਹਿਸਾਬ ਨਾਲ।
ਹਾਂਜੀ ਹਾਂ ਹਾਂ ਹਾਂ।
ਗੋਰੇ ਗੋਰੀਆਂ ਨਾਲ ਭਰਿਆ ਹੋਇਆ ਜਹਾਜ਼ ਵਿੱਚ ਚੱਲੇ ਆ ਤਿੰਨ ਨਾਮੁਰਾਦ, ਤੇ ਕੀ ਬਣਨ ਅੱਗੇ ਜਾ ਕੇ ਦੇਖਦੇ ਆ। ਦਰਸ਼ਕ ਵੀਰੋ, ਤਾਂ ਰੇਡਰ ਰਹਿੰਦਾ ਜਾਂ ਮੁੜਦਾ।
ਸਾਨੂੰ
ਸੋ ਇਹ ਸੀਗਾ ਆਪਣਾ ਸਫ਼ਰ ਤੇ ਮੰਨ ਲਾ ਇਹਦਾ ਇਹੀ ਨਤੀਜਾ ਇਹੀ ਹੈ, ਅੰਤ ਤੇ ਕਹਿ ਸਕਦੇ ਹਾਂ ਵੀ ਵੀ ਭਾਈ ਬਠਿੰਡੇ ਵਾਲੇ ਜਹਾਜ਼ ਤੇ ਭਰੋਸਾ ਕਰਨਾ ਜਾਨ ਖਤਰੇ 'ਚ ਪਾਉਣ ਦੇ ਬਰਾਬਰ ਹੈ, ਠੀਕ ਹੈ। ਤੇ ਇਧਰੋਂ ਰੇਲ ਗੱਡੀਆਂ ਤੇ ਭਰੋਸਾ ਕਰਨਾ ਵੀ ਖਤਰਨਾਕ ਹੈ, ਹਨਾ।
ਬਹੁਤ ਖਤਰਨਾਕ ਆ ਭਾਜੀ, ਟ੍ਰੇਨ ਤੇ ਵੀ ਕਦੇ ਨਾ ਆਓ ਭੁੱਲ ਕੇ, ਬਹੁਤ ਔਖੇ ਚੜੇ ਆ।
ਤੇ ਫਿਰ ਬੰਦਾ ਆਵੇ ਕਾਤੇ। ਇਹ ਦੋ ਵਜੇ ਪਹੁੰਚਣੇ ਸੀ, ਸਾਢੇ ਪੰਜ ਛੇ ਵਜੇ ਪਹੁੰਚੇ ਤੇ ਮੈਂ ਪਹੁੰਚਣਾ ਸੀਗਾ ਚਾਰ ਵਜੇ ਤੇ ਮੈਂ ਪਹੁੰਚਿਆ ਛੇ ਵਜੇ, ਪਰ ਮੇਰੇ ਜਹਾਜ਼ ਮੇਰੇ ਬੈਗਾਂ ਨੇ ਮੇਰਾ ਕੰਮ ਗਲਤ ਆ ਭਰਾ ਮੇਰੇ।
ਚਲੋ ਠੀਕ ਆ ਫਿਰ,
ਸੋ ਦਿਖਾਉਣਾ ਗਾਂਹ ਜਾ ਕੇ Georgia, Russia, Moldova, Azerbaijan, Uzbekistan, Kazakhstan, ਬਥੇਰੇ ਮੁਲਕਾਂ ਠੰਡੇ ਬਰਫ਼ ਨਾਲ ਮੱਥਾ ਲਾਉਣਾ ਜਾ ਕੇ।
ਚੰਗਾ।
ਹੁਣ ਆਪਾਂ ਦੇਖਦੇ ਹਾਂ ਮਿੱਟੀਆਂ ਨਾਲ ਘੁਲਦੇ ਘੁਲਦੇ ਟਿੱਬਿਆਂ ਚੋਂ ਸਿੱਧਾ ਬਠਿੰਡੇ ਵਾਲਿਆਂ ਚੋਂ ਜਾਂਦੇ ਹਾਂ ਰਸ਼ੀਆ। ਆ ਪਹਿਲਾਂ ਹੁਣ ਸਾਰਾ ਕੁਲਦੀਪ ਕੁਲਦੀਪ ਪੈ ਕੇ ਦੇਖੀ, ਕੁਲਦੀਪ ਨੇ ਪੈਣ ਸਾਰ ਜਿਹੜਾ ਹੈਗਾ ਪਹਿਲਾਂ ਬੈੱਡ ਤੋੜ ਦਿੱਤਾ। ਇਹ ਦਿਖਾਈ ਪਹਿਲਾਂ ਇਹਨਾਂ ਦੇ ਬੈੱਡ ਕਿੱਦਾਂ ਦੇ ਆ। ਹਾਂ ਚੱਕੀ। ਸੋ ਪਹਿਲਾਂ ਉਹ ਵਿਚਾਰਾ ਥੱਲੇ ਨੱਪ ਗਿਆ, ਪਤਾ ਲੱਗਿਆ ਵੀ ਇਹਦੇ ਥੱਲੇ ਪੱਤੀਆਂ ਹੁੰਦੀਆਂ ਅਸਲ 'ਚ, ਆਪਣੇ ਵਾਂਗੂ ਇਹ ਲੱਕੜ ਦੇ ਨਹੀਂ, ਇਹਦੇ ਵਿੱਚ ਹੀ ਹੈ ਨਾ ਸਿਸਟਮ ਇਦਾਂ ਇਦਾਂ ਇਦਾਂ।
ਬੈੱਡ ਵੈਲਡ ਕਰ ਬਾਹਲੀ ਮਾੜੀ ਪੱਤੀ ਲਾਈ ਆ।
ਠੀਕ ਹੈ।
ਬੰਦੇ ਲੱਗਦਾ ਹੋਣਾ ਹੀ ਇੱਥੇ।
ਨਹੀਂ ਬੰਦੇ ਪਹੁੰਚ ਗਏ, ਪਹੁੰਚ ਗਏ।
ਕੋਈ ਨਹੀਂ, ਕੱਲ ਵੈਲਡਿੰਗ ਕਰਵਾ ਲਾਂਗੇ ਵੈਲਡਿੰਗ ਆਉਂਦੀ ਆ।
ਓਹੋ ਹੋ, ਜਦੋਂ ਬੰਦਾ ਕਿਤੇ ਬਾਹਰ ਬੂਰ ਜਾਂਦਾ ਨਾ, ਪਹਿਲਾਂ ਬੰਦਿਆਂ ਦਾ ਦਵਾਈਆਂ ਵਾਲਾ ਇਹ ਟੋਕਰਾ ਲੈ ਕੇ ਆਉਣਾ ਪੈਂਦਾ ਹਨਾ ਜੱਸੀ। ਇਹ ਬਈ ਜੱਸੀ ਦੀ ਦਵਾਈਆਂ ਇਹ ਫਿਰ ਮੈਨੂੰ ਲੱਗਦਾ ਤੂੰ ਇੱਥੇ ਮੈਡੀਕਲ ਦਾ ਖੋਲ੍ਹਣਾ ਕੰਮ।
ਹਾਂਜੀ। ਨਹੀਂ, ਇਹ ਮੁੰਡੇ ਹੋਰ ਨੇ ਮੰਗਾਈਆਂ ਸੀਗੀਆਂ, ਦੋਸਤ ਨੇ, ਉਹਨੇ ਮੰਗਾਈਆਂ, ਮੈਂ ਲਾਇਸੈਂਸ ਸੀਗਾ।
ਅ- ਅੱਛਾ ਅੱਛਾ ਅੱਛਾ, ਠੀਕ ਆ। ਤੇ ਨਾਲ ਜਿਹੜਾ ਹੈਗਾ ਆਹ, ਤੇ ਫਿਲਹਾਲ ਆਪਾਂ ਦੇਖ ਕੇ ਕੱਢ ਕੇ ਝੋਲੇ ਚੋਂ ਕੁਛ ਨਾ ਕੁਛ ਪਿੰਨੀਆਂ ਖੋਲ ਕੇ ਹੈ ਭਾਈ।
ਆਪਾਂ ਤਾਂ ਪਿੰਨੀਆਂ ਖਾਓ ਸਾਨੂੰ ਤਾਂ।
ਆ ਖੋਲੀ ਰਾਜਕੁਮਾਰ ਉੱਤੋਂ।
ਹਾਂ ਇਧਰੋਂ
ਓ ਯਾਰ ਰਾਜਕੁਮਾਰ, ਤਾਂ ਹੀ ਤੈਨੂੰ ਇਮੀਗ੍ਰੇਸ਼ਨ ਘੇਰ ਲੈਂਦੀ ਹੈ ਆਏ ਵਾਰੀ। ਇਹਨੂੰ ਖੋਲ ਝੋਲੇ ਨੂੰ, ਇਹ ਤੇ ਉੱਤੋਂ ਆ ਖੋਲ ਇਹਦੇ ਚੋਂ ਪਹਿਲਾਂ।
ਆ ਲਓ, ਲਿਆਓ ਜੀ ਲਿਆਓ।
ਲਓ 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 ਲਓ, ਪਹਿਲੀ ਗੱਲ ਤਾਂ ਦੇਖ ਲੈ, ਇਹ ਕਹਿੰਦੇ ਵੀ ਅਸੀਂ ਘਿਓ ਖਾਣਾ ਹੈ, ਠੀਕ ਹੈ। ਓਹੋ, ਮੈਨੂੰ ਐਂ ਸੀਗਾ ਵੀ ਖੋਆ ਨਹੀਂ ਲੰਘਦਾ, ਕਿਹੜਾ ਕਹਿੰਦਾ ਖੋਆ ਨਹੀਂ ਲੰਘਦਾ ਹੈ ਨਾ, ਤੇ ਖੋਆ ਖੋਆ ਤਾਂ ਭੱਜ ਗਿਆ ਸਾਰਾ ਦਾ ਸਾਰਾ।
ਨਹੀਂ ਲੰਘਦਾ ਖੋਆ ਸਾਰਾ ਕੁਝ।
ਲੈ ਇਹ ਕਹਿੰਦਾ ਗੁੜ ਖਾਣਾ, ਲੈ ਚੱਕ ਯਾਰ ਤੂੰ ਹੈਂ।
ਇਹ ਵੀ ਕਿਸੇ ਦਾ ਹੀ ਹੈ।
ਆਪਣਾ ਸੀਗਾ ਲਾਇਸੈਂਸ ਮੇਨ।
ਸੋ ਲਾਇਸੈਂਸ ਮੇਨ ਸੀਗਾ, ਛੋਲੇ ਛੋਲੇ ਮੇਨ ਨਹੀਂ ਸੀਗੇ। ਲੈ ਵਿਚਾਰਾ ਕੀ ਕਰਦਾ
ਚਲੋ ਬਾਕੀ ਸਾਰਾ ਕੁਛ ਲਿਆਂਦਾ ਤੁਸੀਂ, ਬਹੁਤ ਬਹੁਤ ਧੰਨਵਾਦ ਵੀਰੇ।
ਇਹ ਭਾਈ ਜੱਸੀ ਵਿਚਾਰਾ ਲੈਣ ਆਇਆ। ਤੇ ਬਾਕੀ ਐਤਕੀ ਤੁਹਾਨੂੰ ਕੱਲ ਨੂੰ ਤੜਕੇ ਦਿਖਾਵਾਂਗੇ ਇਹ ਕੰਮ। ਇਹ ਸਾਰਾ ਲੱਕੜ ਦੇ ਮਕਾਨ ਫਿਰ ਏਡੇ ਜਿਹੜਾ
ਹਾਂ, ਇਹ ਫਰਸ਼ ਲੱਕੜ ਦਾ ਹੀ ਹੈ, ਠੰਡ ਕਰਕੇ ਨਾ ਸਾਰਾ ਲੱਕੜ ਲੱਕੜ ਜ਼ਿਆਦਾ ਯੂਜ਼ ਹੁੰਦੀ ਹੈ ਅੰਦਰ ਨਾ ਇੱਥੇ।
ਠੰਡ ਕਰਕੇ ਰਾਜਕੁਮਾਰ। ਹਾਂ ਆਉਣ ਸਾ ਉਧਰ ਹੀਟਰ ਹੁਟਰ ਹੈ। ਚੱਲ ਬਹੁਤ ਹੈ। ਅਸਲ 'ਚ ਵਿਚਾਰਾ ਗਜਰੇਲੇ ਦਾ ਤਾਂ ਪਤਾ ਨਹੀਂ ਕੜਾਹ ਹੀ ਬਣ ਗਿਆ, ਕਿਉਂਕਿ ਡੱਬੇ ਉਹਦੇ 'ਚ ਪ੍ਰੈਸ਼ਰ ਪੈ ਗਿਆ ਤੇ ਉੱਤੋਂ ਟੁੱਟ ਗਏ ਤੇ ਵੈਸੇ ਫਿਰ ਨਿਕਲਿਆ ਹੈ ਗਿੱਲਾ ਸੀ।
ਗਿੱਲਾ ਸੀ ਨਾ,
ਵੈਸੇ ਭਾਈ ਆਹ ਸਹੀ ਗੱਲ ਆ, ਪਲਾਸਟਿਕ ਵਾਲਾ ਸਹੀ ਰਹਿੰਦਾ ਹੈ ਨਾ ਸਾਰਿਆਂ ਨੂੰ ਸਿਸਟਮ। ਆਹੀ ਜਿਹੜਾ ਬਾਹਰ ਲਿਆਉਣ ਵਾਸਤੇ ਤਾਂ ਪਲਾਸਟਿਕ ਵਾਲਾ ਹੀ ਠੀਕ ਆ ਬਾਈ, ਹੈਨਾ?
ਕਿਸੇ ਨੇ ਨਹੀਂ ਛੱਡਣਾ ਹੈਗਾ ਇੱਥੇ, ਸਾਰਾ ਖਾ ਜਾਣਾ ਕਾਗਜ਼ ਕੂਗਜ਼ ਕਿਸੇ ਨੇ।
ਸਹੀ ਹੈ। ਲਾ ਖਾਓ ਕੁਮਾਰ।
ਲਓ ਬਈ।